ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਭਾਈ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਪਸ਼ੂ ਤੁਹਾਨੂੰ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚ 2 ਗਾਵਾਂ ਤੇ 3 ਤੁਹਾਨੂੰ ਮੱਝਾਂ ਦਿਖਾਉਣੀਆਂ, 2 ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਤੁਹਾਨੂੰ ਤਿਆਰ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ ਇੱਕ।
995682775।
ਠੀਕ ਹੈ, ਹੋ ਗਿਆ ਪ੍ਰੋਗਰਾਮ ਠੀਕ ਠਾਕ ਫਿਰ?
ਹਾਂਜੀ ਹਾਂਜੀ, ਹੋ ਗਿਆ ਜੀ, ਹੋ ਗਿਆ।
ਠੀਕ ਹੈ। ਤੇ ਅੱਜ ਵੀ ਭਾਅ ਉਦਣ ਵਰਗੇ ਫਿਰ?
ਉਦਣ ਵਰਗੇ ਹੀ ਆ।
ਠੀਕ ਹੈ। ਤੇ ਅੱਜ ਪੰਜ ਹੀ ਆ ਫਿਰ?
ਹਾਂਜੀ, ਪੰਜ ਹੀ ਪੰਜ ਹੀ ਆ ਵੀਰ ਜੀ।
ਠੀਕ।
ਸ਼ਾਹੀ ਵਾਲਾ ਵੈੜ ਸੂਈ ਆ, ਮਗਰ ਵੀ ਵੱਛੀ ਇਹਦੇ।
ਸ਼ੁਰੂਆਤ ਹੌਲੇ ਭਾਅ ਤੋਂ ਹੀ ਕਰ ਲਈਏ ਫਿਰ।
ਹੌਲੇ ਭਾਅ ਤੋਂ 10 ਕਿਲੋ 11 ਕਿਲੋ ਦੁੱਧ ਹੋਊਗਾ।
ਠੀਕ। ਅੱਛਾ,
ਬਾਕੀ ਕੋਈ ਸੇਵਾ ਵਾਲਾ ਵੀਰ ਆ ਗਿਆ, ਮੈਂ 13 14 ਕਿਲੋ ਚੋਲੇ, ਕੋਈ ਸੇਵਾ ਨਹੀਂ ਜਿਹੜੇ ਬੰਦਿਆਂ ਕੋਲ। ਨੰਬਰ ਵੀ ਦੇ ਦਾਂਗੇ ਪਹਿਲੇ ਘਰ ਦਾ।
ਠੀਕ ਹੈ।
20,000 ਦੀ ਦੇ ਦੇਣੀ ਹੈ ਵੈੜ।
ਅੱਛਾ, ਖੋਲੋ ਫਿਰ, ਤੋਰ ਤੇ।
ਵੇਖੋ ਥਣ ਕਿੱਦਾਂ ਦਾ ਵੈੜ ਨੂੰ ਲੱਗਾ ਆ।
10 ਕਿਲੋ ਪੱਕਾ ਦੁੱਧ ਹੈਗਾ ਆ।
ਚੋਗੇ ਖੜੇ ਜੀ ਸਾਡੇ ਕੋਲ।
ਤੇ ਮਗਰ ਵੀ ਵੱਛੀ?
ਮਗਰ ਵੀ ਵੱਛੀ 2 ਮਹੀਨੇ ਸੂਈ ਹੋਊਗੀ ਤੇ ਦੁੱਧ ਵੀ ਚਿੱਟਾ।
ਦੋਵਾਂ ਢਾਈਆਂ ਮਹੀਨਿਆਂ ਦੇ ਲਾਗੇ ਬੰਨੇ ਲਾ ਲਓ। ਮਗਰ ਇਹਦੇ ਵੱਛੀ ਆ।
ਸੱਜਰ ਦਾ ਦੁੱਧ ਵੀ 17 18 ਕਿਲੋ ਦਾ ਰਿਕਾਰਡ ਜੀ।
ਤੇ ਇਹਦਾ ਫਿਰ ਮੁੱਲ 20,000?
ਪੂਰੇ 20,000 ਦੀ ਵੀਰ ਜੀ ਦੇਣੀ, ਮੰਗਣ ਜੋ ਮਰਜ਼ੀ ਮੰਗੀਏ।
ਪੂਰੇ 20 ਦੀ? ਠੀਕ ਆ। ਤੇ ਉਤਰਾ ਠੰਡੀ ਸੀਲ ਆ?
ਠੰਡੀ ਸੀਲ, ਚੋਗੇ ਖੜੇ, ਬਾਲਟੀ ਧਰ ਕੇ ਕਿਤੇ ਪੈਰਾਂ ਤੋਂ ਪੈਰ ਨਾਲ ਵੱਛੀ ਪੁੱਟੂ, ਵੱਛੀ ਨਾ ਮਿਲਦੀ ਏ।
ਠੀਕ ਹੈ, ਵੱਛੀ ਤੇ ਮਿਲਦੀ ਜਿਹੜਾ ਕਹਿੰਦੇ।
ਹਾਂਜੀ, ਕੱਟੇ ਨਾਲ ਮਗਰ ਵੱਛੀ ਬੜੇ ਟੌਪ ਦੀ ਜਰਸੀ।
ਤੇ ਠੀਕ ਆ। ਥਣ ਇਹਦੇ ਦੇਖ ਸਕਦੇ ਲਾਗੇ ਤੋਂ, ਚੰਗਾ ਥਣ ਆ। ਤੇ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ। ਜਿਹੜੀ ਹੁਣ ਤੁਹਾਨੂੰ ਦਿਖਾਉਣੀ ਹੈ ਗੱਭਣ ਆ ਜਿਹੜੀ। ਇਹ ਕਿੰਨੇ ਕੁ ਦੁੱਧ ਵਾਲੀ ਵੀਰ ਜੀ?
ਇਹ ਦੁੱਧ ਵੀਰ ਜੀ 15 ਕਿਲੋ ਦਊਗੀ ਵੈੜ, ਦੂਜਾ ਸੂਆ ਜੀ।
ਠੀਕ ਆ।
ਹਾਂਜੀ,
ਤੋਰ ਦੋ ਫਿਰ।
ਠੰਡੀ ਧੀਰੀ ਇਹ ਵੀ। ਹਾਂ ਹਾਂ
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ 38,000 ਜੀ।
ਅੱਛਾ, ਇਹ ਦੇਣੀ ਕਿੰਨੇ ਦੀ ਆ?
ਹਾਂਜੀ। ਇਹ 35,000 ਦੀ ਦਵਾਂਗੇ ਵਿੱਚ।
35,000 ਦੀ ਦੇ ਦੇਣੀ ਆ।
ਹਾਂਜੀ।
ਤੇ ਦੁੱਧ 15 ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਚਵਾ ਦਊਗੀ।
ਠੰਡੀ ਧੀਰੀ। ਬਾਕੀ ਆ ਵੇਖੋ ਢੱਲਾਂ, ਇਹ ਦੁੱਧ 15 ਕਿਲੋ ਜੋ ਆ ਜਾਊਗੀ ਅੱਛੀ, ਇੱਥੋਂ ਥਾਂ ਦੀ ਵਕਤ ਨਾਲ।
ਠੀਕ ਆ। ਤੇ ਹੁਣ
ਇਧਰ ਵਿਖਾਓ, ਆਓ ਦੇਖੋ ਗਾਂ ਨੂੰ ਕਿੱਥੋਂ ਤੱਕ ਬਣੀ।
ਇੱਕ ਤਾਜ਼ੀ ਸੂਈ ਝੋਟੀ ਤੁਹਾਨੂੰ ਦਿਖਾਉਣੀ, ਅੱਜ ਹੀ ਸੂਈ ਆ।
ਇਹ ਸਵੇਰ ਦੀ ਸੂਈ ਜੇ ਵੀ, ਸਵੇਰ ਦੀ ਸੂਈ ਹੈ, ਮਗਰ ਵੀ ਕੱਟੀ ਜੇ।
ਆਹ ਕੱਟੀ ਜਿਹੜੀ ਇਹਦੀ ਨਾੜੂ ਨਾਲ ਤਾਜ਼ਾ ਹੀ ਆ। ਤੇ ਅਜੇ ਪੁੜੇ ਵੀ ਇਹਦੇ ਉਤਰ ਹੀ ਆ, ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ। ਤੋਰ ਦੋ ਇੱਕ।
ਦੁੱਧ ਵੀ ਵੀਰ ਜੀ 10 ਕਿਲੋ ਤੋਂ ਬਾਹਰ ਦਊਗੀ ਝੋਟੀ। ਤਾਂ ਨੂੰ ਵੇਖੋ ਲੇਵਾ।
10 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਬਾਕੀ ਅੱਜ ਹੀ ਸੂਈ ਆ, ਗਾਂ ਨੂੰ ਵੀ ਚੰਗੀ ਆ ਤੇ ਚਲੋ ਪਛਾਣ ਨੂੰ ਵੀ ਚੰਗੀ। ਹਾਂ, ਦੇਖ ਸਕਦੇ ਹਵਾਨਾ ਇਹਦਾ ਚੰਗਾ ਤਿਆਰ ਹੋਇਆ ਵਾ ਥੱਲੇ। ਤੇ ਕਿੰਨਾ ਫਿਰ ਇਹਦਾ ਮੁੱਲ ਵੀਰ ਜੀ?
ਮੁੱਲ ਵੀ ਜੀ ਜੋ ਮਰਜ਼ੀ 65,000 ਦੀ ਦਵਾਂਗੇ।
65,000 ਦੀ। ਕਿ ਵਿੱਚੋਂ ਕਰਨੀ ਛੋਟ ਛਾਟ?
ਹਾਂਜੀ। ਹਜ਼ਾਰ ਛੱਡਾਂਗੇ, 64,000 ਦੀ ਦੇਵਾਂਗੇ ਝੋਟੀ।
64 ਦੀ ਦੇ ਦੋਗੇ। ਠੀਕ ਹੈ ਜੀ। ਤੇ ਇੱਕ ਆ ਵੀ
ਇਹ ਵੀ ਸੂਈ 9 ਕਿਲੋ ਦੁੱਧ, 10 ਕਿਲੋ ਤਿਆਰ ਹੋਊਗਾ, 9-10 ਕਿਲੋ।
9-10 ਕਿਲੋ ਤਿਆਰ ਹੈ ਇਹਦੇ ਕੋਲੋਂ। ਇਹਦੇ ਮਗਰ ਵੀ ਕੱਟੀ?
ਇਹਦੇ ਨਾਲ ਕਟਾ ਜੀ।
ਅੱਛਾ, ਇਹਦੇ ਮਗਰ ਕੱਟਾ ਆ। ਬਾਕੀ ਕੱਦ ਕਾਠ ਇਹ ਵੀ ਚੰਗਾ, ਇਹਦਾ ਵੀ ਚੰਗਾ ਵਾ। ਨੀਲੀ ਦੀ ਮੱਝ ਆ ਜਿਹੜੀ। ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀ ਜੀ ਮੰਗਣ ਜੋ ਮਰਜ਼ੀ 65 ਦੀ ਦੇਵਾਂਗੇ ਜੀ।
65,000 ਦੀ ਦੇ ਦੋਗੇ।
ਹਾਂਜੀ।
ਤੇ ਵਿੱਚੋਂ ਮਾਣ ਤਾਨ ਕਰਨਾ ਕੋਈ?
ਹਜ਼ਾਰ ਹੀ ਕੱਢਾਂਗੇ ਇਹਦਾ ਵੀ, ਇਹ ਵੀ 64 ਦੀ।
ਅੱਛਾ, ਵੀ 64 ਦੀ। ਤੇ ਇਹਦੇ ਕੋਲ 10 9-10 ਲੀਟਰ ਜਿਹੜਾ ਬਿਲਕੁਲ ਤਿਆਰ ਆ।
ਹਾਂਜੀ। ਚੋ ਕੇ ਖੜੇ ਹੁਣ, ਤਸੱਲੀ ਕਰਕੇ ਖੜੇ।
ਤੇ ਬਾਕੀ ਅਜੇ ਵੱਧ ਜੂਗੀ ਦੁੱਧ ਹੋਣਾ ਇਹਨੂੰ ਸੂਈ ਨੂੰ ਕੋਈ ਹਫਤਾ 10 ਦਿਨ ਇਹਨਾਂ ਸੂਈ ਨੂੰ ਹੋਏ ਹੋਣੇ ਇਹਦੇ।
ਹਾਂਜੀ, ਸੱਜਰ ਨਹੀਂ ਹੈ ਜੀ। ਨਹੀਂ, 10 ਦਿਨ ਨਹੀਂ ਹੈ, 4-5 6 ਦਿਨ ਲੈ ਜੇ।
ਚਲੋ, ਤੇ ਹੁਣ ਆ ਜਿਹੜੀ ਮੱਝ ਆ।
ਇਹ ਗੱਬਣ ਜੀ ਵੀਰ ਜੀ, 15 ਕਿਲੋ ਦੀ ਮਹੀਂ ਦੀ ਗਰੰਟੀ ਹੈ ਦੁੱਧ ਦੀ।
ਠੀਕ ਆ,
ਵੱਡੀ ਮਹੀਂ ਆ। ਅਰੇ ਇਹ ਵੀ 5-4 ਦਿਨ ਲੈ ਜੂਗੀ। ਥਣਾਂ ਦੀ ਪਿੱਛੇ ਦੀ ਸਾਡੀ ਗਰੰਟੀ।
ਭਾਰੇ ਪੱਲੇ ਦੀ ਮੱਝ ਆ ਜਿਹੜੀ ਇਹ ਵੀ ਪੂਰੀ।
ਹੈਗਾ।
ਨਾਲ ਦੇਖ ਸਕਦੇ ਚੰਗੀ ਰਾਜੀ ਰੂਜੀ ਹੈ ਤੇ ਥੱਲਿਆਂ ਵੀ ਚੰਗੀ ਭਰਨ ਦੀ ਹੈ, ਚੰਗੀ ਰੀਝ ਨਾਲ ਸਾਂਭੀ ਕਿਸੇ ਵੀਰ ਨੇ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਭਾਵੇਂ 75 ਕਰੀਏ, ਜੋ ਮਰਜ਼ੀ, 70,000 ਦੀ ਦੇ ਦੇਣੀ।
70 ਦੀ ਇਹ ਵੀ ਦੇ ਦੇਣੀ ਆ।
ਹਾਂਜੀ, 15 ਕਿਲੋ ਦੁੱਧ ਦਊਗੀ।
ਠੀਕ।
ਇੱਧਰ ਵੇਖੋ ਮਹੀਂ, ਇਹ ਢਿੱਲਾਂ ਕਿੱਦਾਂ ਵੇਖੋ ਮਹੀਂ ਦੇ ਥਾਂ ਲੇਵਾ ਕਿੱਦਾਂ ਲਾਇਆ।
ਠੀਕ ਆ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਜੋ ਵੀ ਆ ਸਾਰਾ ਕੁਝ ਇਹੀ ਆ, ਆਪਣੀ ਸਮਝ ਨਾਲ ਵੇਖ ਕੇ ਤਸੱਲੀ ਕਰਕੇ ਫੇਰ ਹੀ ਕਰੋ। ਕੋਈ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ।